ਉਹਦਾ ਰਿਜ਼ਲਟ ਕੀ ਹੁੰਦਾ? ਵਾਇਲੈਂਸ ਹੁੰਦੀ ਹੈ। ਜਦ ਸਟੇਟ ਦੇ ਲੋਕਾਂ ਨੂੰ ਇਹ ਵਿਸ਼ਵਾਸ ਹੋ ਜਾਵੇ ਕਿ ਰੂਲ ਆਫ ਲਾਅ ਨਹੀਂ ਹੈ ਇੱਥੇ, ਜੰਗਲ ਰਾਜ ਹੈ, ਫਿਰ ਉੱਥੇ ਲੋਕ ਇਹ ਚੀਜ਼ ਵਿੱਚ ਪੈ ਜਾਂਦੇ ਆ ਕਿ ਆਪਣਾ ਜਿਹਦਾ ਜੀ ਕਰਦਾ ਜੋ ਕਰਦਾ, ਵਾਇਲੈਂਟ ਮੂਵਮੈਂਟ ਸ਼ੁਰੂ ਹੋ ਜਾਂਦੀਆਂ ਨੇ। ਹੁਣ ਸਰਦਾਰ ਬਿਕਰਮ ਸਿੰਘ Majithia ਤੇ ਇੱਕ ਝੂਠਾ ਕੇਸ ਚਟੋਪਾਧਿਆ ਪਾ ਗਿਆ, ਚਾਰ ਸਾਲ ਵਿੱਚ ਕੁਛ ਨਾ ਬਣਿਆ। ਇੱਕ ਇਹਨਾਂ ਨੂੰ ਪਤਾ ਹੀ ਨਾ ਲੱਗਿਆ ਕਿ ਅਸੀਂ ਇਹ ਨਸ਼ੇ ਦਾ ਕੇਸ ਪਾਉਣਾ ਕਿ ਅਸੀਂ ਡਿਸਪ੍ਰੋਪੋਰਸ਼ਨੇਟ ਅਸੈਟਸ ਦਾ ਪਾਉਣਾ, ਉਹ ਕੇਸ ਪਾਤਾ। ਤੇ ਜਿਸ ਦਿਨ ਇਹ ਘਰ ਗਏ ਨੇ, without disclosing their identity, without any search warrants, ਇਹਨਾਂ ਨੇ Majithia ਸਾਹਿਬ ਦੇ ਘਰ ਜਾ ਕੇ ਸਰਚ ਸ਼ੁਰੂ ਕਰ ਦਿੱਤੀ। ਤੇ Majithia ਸਾਹਿਬ ਨੇ ਤੇ ਉਹਨਾਂ ਦੇ ਪਰਿਵਾਰ ਨੇ ਇੱਕੋ ਗੱਲ ਕਹੀ ਕਿ ਤੁਸੀਂ ਸਾਨੂੰ ਆਪਣੀ ਆਇਡੈਂਟੀਟੀ ਤਾਂ ਡਿਸਕਲੋਜ਼ ਕਰੋ, ਤੁਸੀਂ ਪਲੇਨ ਕਲੋਥ 'ਚ ਹੋ। ਤੇ ਜੇ ਅਸੀਂ ਸਟ੍ਰਿਕਟਲੀ ਕਾਨੂੰਨ ਦੇ ਮੁਤਾਬਕ ਜਾਈਏ ਤਾਂ ਜਿਹੜੇ, ਕਿਉਂਕਿ Majithia ਸਾਹਿਬ ਜ਼ੈਡ ਸਿਕਿਉਰਿਟੀ ਪ੍ਰੋਟੈਕਟੀ ਨੇ, ਉਹਨਾਂ ਦੇ ਘਰ ਜਦ ਐ ਕੋਈ ਓਪਰੇ ਬੰਦੇ ਵਿਦਆਊਟ ਡਿਸਕਲੋਜ਼ਿੰਗ ਆਇਡੈਂਟੀਟੀ ਜਾਂਦੇ ਨੇ, ਉਹ ਕੋਈ ਵੀ ਮਿਸਚੀਵੀਅਸ ਵੀ ਹੋ ਸਕਦਾ ਹੈ, ਕੋਈ ਉਹਨਾਂ ਨੂੰ ਨੁਕਸਾਨ ਪਹੁੰਚਾਉਣ ਵਾਲਾ ਵੀ ਹੋ ਸਕਦਾ ਹੈ। ਤੇ ਉਹਨਾਂ ਦਾ ਇਹ ਪੁੱਛਣਾ ਫਰਜ਼ ਸੀਗਾ ਕਿ ਜੇ ਤੁਸੀਂ ਆਏ ਹੋ ਭਾਈ, ਤੁਸੀਂ ਆਪਣੀ ਆਈਡੀ ਤਾਂ ਦਿਖਾਓ ਕੋਈ, ਸਾਰੇ ਪਲੇਨ ਕਲੋਥ ਚੋਂ, none of you is in uniform. ਬਣਦਾ ਤਾਂ ਇਹ ਸੀਗਾ ਕਿ ਕਾਨੂੰਨ ਮੰਗ ਇਹ ਕਰਦਾ ਸੀਗਾ ਕਿ ਉਹਨਾਂ ਤੇ ਕ੍ਰਿਮੀਨਲ ਟ੍ਰੈਸਪਾਸ ਦਾ ਪਰਚਾ ਦਾਖਲ ਹੁੰਦਾ ਹੈ ਪੁਲਿਸ ਵਾਲਿਆਂ ਤੇ, ਜਿਹੜੇ ਪਲੇਨ ਕਲੋਥ ਗਏ ਆ। ਪਰ ਹੈਰਾਨੀ ਦੀ ਗੱਲ, ਕਹਿੰਦੇ Majithia ਸਾਹਿਬ ਤੇ ਪਰਚਾ ਕਰਤਾ ਸੀ ਕੱਲ੍ਹ ਕਿ ਇਹਨਾਂ ਨੇ ਨਾ ਜੀ ਪੁਲਿਸ ਦੇ ਕੰਮ 'ਚ ਵਿਘਨ ਪਾਇਆ। ਮੈਂ ਇੱਕੋ ਗੱਲ ਸਰਕਾਰ ਨੂੰ ਯਾਦ ਕਰਾਉਣਾ ਹੈ ਕਿ ਇਹ ਜਿਹੜਾ ਕੰਮ ਆ ਨਾ, ਇਹ ਬੜਾ ਹੱਥਾਂ ਨਾਲ ਦਿੱਤੀਆਂ ਗੰਢਾਂ ਦੰਦਾਂ ਨਾਲ ਖੋਲ੍ਹਣੀਆਂ ਔਖੀਆਂ ਹੋ ਜਾਂਦੀਆਂ ਨੇ। ਇਹ ਕੰਮ 'ਚ ਨਾ ਪਾਓ, ਨੁਕਸਾਨ ਹੋਊਗਾ। ਕਿਉਂਕਿ ਤੁਹਾਨੂੰ ਸਾਰਿਆਂ ਨੂੰ ਯਾਦ ਆ ਲੁਧਿਆਣੇ ਦੀ ਪ੍ਰੈਸ ਆ, ਤੁਹਾਨੂੰ ਤਾਂ ਹੀ ਪ੍ਰੈਸ ਕਾਨਫਰੰਸ ਅਸੀਂ ਲੁਧਿਆਣੇ ਕੀਤੀ ਹੈ, ਚੰਡੀਗੜ੍ਹ ਨਹੀਂ ਕੀਤੀ, ਕਿ ਜਦ ਭਾਰਤ ਭੂਸ਼ਣ ਆਸ਼ੂ ਜੀ ਨੂੰ ਵਿਜੀਲੈਂਸ ਫੜਨ ਆਈ ਹੈ ਤੇ ਅੱਜ ਯੂਨੀਅਨ ਮਿਨਿਸਟਰ ਨੇ ਰਵਨੀਤ ਸਿੰਘ ਬਿੱਟੂ, ਉਹਨਾਂ ਨੇ ਫਿਜ਼ੀਕਲੀ ਉਸ ਐਸਪੀ ਨੂੰ ਰੋਕਿਆ ਕਿ ਮੈਂ ਤੈਨੂੰ ਭਾਰਤ ਭੂਸ਼ਣ ਨੂੰ ਲਿਜਾਣ ਨਹੀਂ ਦੇਣਾ। ਉਦੋਂ ਦਾ ਕੁਛ ਨਾ ਹੋਇਆ। ਜਿੱਥੇ ਐਗਜ਼ੈਕਟ ਅਬਸਟਰਕਸ਼ਨ ਕੀਤੀ ਗਈ, ਜਿੱਥੇ ਉਹਨਾਂ ਨੂੰ ਉਹਨਾਂ ਦੀ ਡਿਊਟੀ ਨਿਭਾਉਣ ਤੋਂ, ਨਾਲੇ ਉਹ ਯੂਨੀਫਾਰਮ ਸੀਗੇ, ਹੁਣ ਇਹਦਾ ਨਤੀਜਾ, ਮਤਲਬ ਇਹਦਾ ਇੱਕੋ ਹੀ ਨਿਕਲਦਾ ਕਿ ਸਰਦਾਰ ਬਿਕਰਮ ਸਿੰਘ Majithia ਸਰਕਾਰ ਲਈ ਇੱਕ ਟੈਰਰ ਬਣ ਗਿਆ। ਉਹਨਾਂ ਨੂੰ ਇਹ ਮਹਿਸੂਸ ਹੁੰਦਾ ਹੈ ਕਿ ਜੇ Bikram Singh Majithia as a free citizen of Punjab, Punjab ਦੇ ਪਿੰਡਾਂ 'ਚ, ਸ਼ਹਿਰਾਂ 'ਚ ਤੇ ਸੜਕਾਂ 'ਤੇ ਫਿਰੂਗਾ, ਸਾਡਾ ਨਿਕਲਣਾ ਘਰਾਂ ਤੋਂ ਔਖਾ ਹੋ ਜਾਊਗਾ। ਤੇ ਉਸ ਕਰਕੇ ਹੁਣ ਉਹਨਾਂ ਦੀ ਮੈਕਸੀਮਮ ਕੋਸ਼ਿਸ਼ ਇਹ ਹੈ ਕਿ ਬਾਈ ਹੁੱਕ ਔਰ ਕਰੁੱਕ Majithia ਸਾਹਿਬ ਨੂੰ ਕਿਸੇ ਨਾ ਕਿਸੇ ਤਰ੍ਹਾਂ ਕਿਸੇ ਨਾ ਕਿਸੇ ਤਰ੍ਹਾਂ ਉਲਝਾਈ ਰੱਖੀਏ। ਨਾਲੇ ਮੈਂ ਦੂਸਰਾ ਇਹਦਾ ਕਾਰਨ ਇਹ ਸਮਝਦਾ ਕਿ ਬੀਬਾ ਗਨੀਵ ਨੇ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੂੰ ਪੁਲਿਸ ਦੇ ਅਗੇਂਸਟ ਕੇਸ ਰਜਿਸਟਰ ਕਰਨ ਲਈ ਸ਼ਿਕਾਇਤ ਦਿੱਤੀ ਹੈ। ਉਹਦੇ ਲਈ ਇਹ ਕਰਾਊਨ ਕਾਊਂਟਰ ਪ੍ਰੈਸ਼ਰ ਖੜਾ ਕਰਕੇ ਕਿ ਵੀ ਜੇ ਤੁਸੀਂ ਕੇਸ ਕਰਾਉਣਾ, ਕਿਉਂਕਿ ਉਹ ਕੇਸ ਰਜਿਸਟਰ ਹੋ ਜਾਣਾ ਹੈ। ਉਸ ਘਰ ਦੀ ਅਲੋਟੀ ਬੀਬਾ ਗਨੀਵ ਕੌਰ ਐਮਐਲਏ ਮਜੀਠਾ ਨੇ, ਉਹ ਅੰਮ੍ਰਿਤਸਰ ਸਾਹਿਬ ਨੇ, ਟੀਵੀ ਵਿੱਚ ਕੈਚ ਹੋਈ ਹਰ ਚੀਜ਼ ਕਿ ਉਹ ਅੰਮ੍ਰਿਤਸਰ ਸਾਹਿਬ ਨੇ, ਉਹਨਾਂ ਦੇ ਘਰ ਬਿਨਾਂ ਵਾਰੰਟਾਂ ਤੋਂ, ਬਿਨਾਂ ਗਨੀਵ ਕੌਰ Majithia ਦੇ ਅਗੇਂਸਟ ਕੋਈ ਕੇਸ ਦੇ ਇਹਨਾਂ ਨੇ ਕ੍ਰਿਮੀਨਲ ਟ੍ਰੈਸਪਾਸ ਕੀਤਾ। ਸੋ ਮੈਂ ਇਹ ਗੱਲ ਬੜੀ ਅੱਜ ਤੁਹਾਡੇ ਰਾਹੀਂ ਇੱਕੋ ਗੱਲ ਕਹਿਣੀ ਚਾਹੁੰਦਾ ਸਰਕਾਰ ਨੂੰ ਕਿ ਇਹਨਾਂ ਗੱਲਾਂ 'ਚ ਬੜੀਆਂ ਸਰਕਾਰਾਂ ਆਈਆਂ। ਮਿਸਿਸ ਇੰਦਰਾ ਗਾਂਧੀ ਨੇ ਆਪਣੇ ਸਰਵਾਈਵਲ ਲਈ ਕੋਸ਼ਿਸ਼ ਕੀਤੀ ਕਿ ਮੈਂ ਐਮਰਜੈਂਸੀ ਲਾ ਦਾਂ, ਕਾਨੂੰਨ ਖਤਮ ਕਰਦਾ, ਫੰਡਾਮੈਂਟਲ ਰਾਈਟਸ ਖਤਮ ਕਰਦਾ। ਉਹਦਾ ਨਤੀਜਾ ਕੀ ਹੋਇਆ ਕਿ ਕਾਂਗਰਸ ਵੀ ਖਤਮ ਹੋ ਗਈ ਤੇ ਜਨਤਾ ਪਾਰਟੀ ਦਾ ਉਹਦੇ ਹੋਂਦ 'ਚ ਆਈ। ਇਹ ਸਰਕਾਰ ਆਮ ਆਦਮੀ ਪਾਰਟੀ ਦੀ ਇਸੇ ਗੱਲ 'ਚ ਹੋਂਦ 'ਚ ਆਈ ਸੀਗੀ ਕਿ ਅਸੀਂ ਜਿਹੜੀਆਂ ਦੂਸਰੀਆਂ ਪਾਰਟੀਆਂ ਦੀਆਂ ਸਰਕਾਰਾਂ ਨੇ ਉਹਨਾਂ 'ਚ ਸੁਣਵਾਈ ਨਹੀਂ ਹੁੰਦੀ, ਕਾਨੂੰਨ ਦਾ ਰਾਜ ਨਹੀਂ ਰਹਿੰਦਾ, ਧੱਕਾ ਹੁੰਦਾ, ਲੋਕਾਂ ਦੀ ਗੱਲ ਨਹੀਂ ਸੁਣੀ ਜਾਂਦੀ। ਪਰ ਜਿਹੜੇ ਇਹਨਾਂ ਨੇ ਆ ਕੇ ਚੰਨ ਚੜ੍ਹਾਤਾ, ਇਹਨਾਂ ਨੇ ਆਪਣੇ ਆਪ ਨੂੰ ਇੰਨਾ ਬੁਰੀ ਤਰ੍ਹਾਂ ਐਕਸਪੋਜ਼ ਕਰਤਾ ਹੈ। ਤੇ ਮੈਂ ਸਮਝਦਾ ਕਿ ਇਹਨਾਂ ਨੂੰ ਇੱਕ ਗੱਲ ਹੋਰ ਬੜੀ ਕਲੀਅਰ ਕਰ ਦੇਣੀ ਚਾਹੁੰਦਾ ਕਿ ਸ਼ਾਇਦ ਉਹ ਇਸ ਭੁਲੇਖੇ 'ਚ ਹੋਣ ਕਿ ਸਰਦਾਰ ਬਿਕਰਮ ਸਿੰਘ Majithia ਲੜਾਈ ਇਕੱਲੀ ਲੜ ਰਿਹਾ, ਇਹ ਲੜਾਈ ਸ਼੍ਰੋਮਣੀ ਅਕਾਲੀ ਦਲ ਲੜ ਰਿਹਾ। ਅਕਾਲੀ ਦਲ ਸਮੁੱਚਾ ਉਹਨਾਂ ਨਾਲ ਚਟਾਨ ਵਾਂਗੂ ਖੜ੍ਹਾ ਹੈ ਤੇ ਕਿਸੇ ਵੀ ਤਰ੍ਹਾਂ ਸਰਕਾਰ ਨੂੰ ਉਹਨਾਂ ਦੇ ਈਵਲ ਡਿਜ਼ਾਈਨਸ ਵਿੱਚ ਵਨ ਆਫਟਰ ਅਨਦਰ ਝੂਠੇ ਕੇਸ ਰਜਿਸਟਰ ਕਰਕੇ Majithia ਸਾਹਿਬ ਨੂੰ ਨੀਵਾਂ ਦਿਖਾ ਕੇ ਜਾਂ ਡਰਾ ਕੇ ਆਪਣੀ ਬੋਲੀ ਬੁਲਾਉਣ ਦੀ ਜੋ ਕੋਸ਼ਿਸ਼ ਕਰਨਗੇ, ਉਹ ਮਤ ਇਸ ਭੁਲੇਖੇ 'ਚ ਰਹਿਣ। ਮੈਂ ਹੁਣ ਚੀਮਾ ਸਾਹਿਬ ਨੂੰ ਕਹੂੰਗਾ ਕਿ ਉਹ ਆਪਣੀ ਅੱਗੇ ਗੱਲ ਕਰਪਸ਼ਨ ਵਾਲੇ ਇਸ਼ੂ ਤੇ ਲਿਆਉਣ।
ਤਾਂ ਗਰੇਵਾਲ ਸਾਹਿਬ ਨੇ ਜਿਹੜੀ ਗੱਲ ਕੀਤੀ ਹੈ ਕਿ ਜਿਹੜਾ ਨਵਾਂ ਦੌਰ ਹੋ ਗਿਆ ਨਾ ਕਿ ਲੀਡਰਾਂ ਦੀ ਪੋਲੀਟੀਕਲੀ ਜਿਹੜੀ ਹੈ ਪਰਸੀਕਿਊਸ਼ਨ ਦਾ, ਇੱਕ ਤਾਂ ਇਹ ਕਿ ਕੇਸ ਦਰਜ ਕਰ ਦਿਓ, ਕੇਸ ਝੂਠਾ ਦਰਜ ਕਰਨ ਤੋਂ ਬਾਅਦ ਜੇਲ੍ਹਾਂ ਦੇ ਵਿੱਚ ਜਿਹੜਾ ਇਸ ਤਰੀਕੇ ਦਾ ਬਿਹੇਵ ਕਰੋ ਕਿ ਉਹਦੇ ਮੁੱਢਲੇ ਅਧਿਕਾਰ ਵੀ ਖਤਮ ਕਰ ਦਿਓ। ਫਿਰ ਮੁਲਾਕਾਤਾਂ ਦਾ ਜਿਹੜਾ ਸਿਲਸਿਲਾ, ਜਿਹੜਾ ਜੇਲ੍ਹ ਮੈਨੂਅਲ ਦੇ ਅਨੁਸਾਰ ਕਦੀ ਵੀ ਜਿਹੜੀ ਮੁਲਾਕਾਤ ਡਿਨਾਈ ਨਹੀਂ ਕੀਤੀ ਜਾਂਦੀ, ਉਹ ਮੁਲਾਕਾਤਾਂ ਵੀ ਡਿਨਾਈ ਕਰ। ਇਸ ਕਰਕੇ ਇੱਥੋਂ ਪਤਾ ਲੱਗਦਾ ਕਿ ਸਰਕਾਰ ਕਿੰਨੇ ਨੀਵੇਂ ਦਰਜੇ ਤੇ ਕੰਮ ਕਰ ਰਹੀ। ਜਿਹੜਾ ਗਰੇਵਾਲ ਸਾਹਿਬ ਨੇ ਇੱਕ ਸਿਟਿੰਗ ਐਮਐਲਏ ਦੇ ਘਰ ਦੇ ਵਿੱਚ ਟ੍ਰੈਸਪੈਸਿੰਗ ਦੀ ਗੱਲ ਕੀਤੀ ਹੈ, ਉਹ ਤਾਂ ਆਲਰੇਡੀ ਬੀਬਾ ਗਨੀਵ ਕੌਰ ਮਜੀਠਾ ਨੇ ਕੰਪਲੇਂਟ ਵੀ ਫਾਈਲ ਕੀਤੀ ਹੈ ਔਰ ਸਰਦਾਰ sukhbir singh badal ਸਾਹਿਬ ਨੇ ਗਵਰਨਰ ਸਾਹਿਬ ਤੋਂ ਸਮਾਂ ਵੀ ਮੰਗਿਆ ਸੀ ਆ ਦੋ ਤਿੰਨ ਦਿਨ ਪਹਿਲਾਂ, ਜਿਸ ਦਿਨ ਸਾਡੀ ਮੀਟਿੰਗ ਸੀ, ਪਰ ਗਵਰਨਰ ਸਾਹਿਬ ਦਾ ਥੋੜ੍ਹਾ ਜਿਹਾ ਹੈਲਥ ਇਸ਼ੂ ਹੋਣ ਕਰਕੇ ਉਹਨਾਂ ਨੇ ਕਿਹਾ ਸੀ ਕਿ ਹਫ਼ਤਾ ਕੁ ਹਾਲੇ ਉਹ ਪਬਲਿਕ ਨੂੰ ਨਹੀਂ ਮਿਲ ਰਹੀ। ਉਹਦੇ ਤੇ ਡੈਲੀਗੇਸ਼ਨ ਜਿਹੜਾ ਪ੍ਰਧਾਨ ਦੀ ਅਗਵਾਈ ਦੇ ਵਿੱਚ ਜਾ ਵੀ ਰਿਹਾ ਸਾਡਾ, ਕਿਉਂਕਿ ਅਸੀਂ ਇਹ ਨਹੀਂ ਕਿ ਕੋਈ ਜਿਹੜਾ ਇਸ਼ੂ ਹੈ ਇਹਨੂੰ ਲਾਈਟਲੀ ਲੈ ਰਹੇ ਹਾਂ, ਹਰ ਚੀਜ਼ ਨੂੰ ਅਸੀਂ ਜਿਹੜਾ ਲੌਜੀਕਲ ਕਨਕਲੂਜਨ ਤੱਕ ਲੈ ਕੇ ਜਾਵਾਂਗੇ। ਕਿਉਂਕਿ ਠੀਕ ਹੈ, ਸਰਕਾਰ ਦਾ ਜ਼ੋਰ ਲੱਗਿਆ ਕਿ ਹਰ ਚੈਨਲ ਨੂੰ ਜਿਹੜਾ ਬਲੌਕ ਕਰਕੇ ਤੇ ਹਰ ਜਗ੍ਹਾ ਤੇ ਇਨਸਾਫ ਨੂੰ ਜਿਹੜਾ ਉਹ ਪ੍ਰਲੋਂਗ ਕਰਨ ਤੇ ਲੱਗੇ ਹੋਏ ਆ ਵੀ ਟਾਈਮ ਲੱਗੇ, ਪਰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਲੌਜੀਕਲ ਕਨਕਲੂਜਨ ਤੱਕ ਇੱਕ ਇੱਕ ਕਰਕੇ ਅਸੀਂ ਲੈ ਕੇ ਜਾਵਾਂਗੇ। ਦੂਜੀ ਜਿਹੜੀ ਗੱਲ ਹੈ ਵੀ ਮੈਨੂੰ ਸਮਝ ਨਹੀਂ ਆਉਂਦੀ ਕਿ ਲੋਕਾਂ ਨੇ ਐਡੀ ਵੱਡੀ ਸ਼ਕਤੀ ਇਸ ਸਰਕਾਰ ਨੂੰ ਦੇ ਦਿੱਤੀ। ਅੱਜ ਹਾਲਾਤ ਇਹ ਆ ਕਿ ਹੌਲੀ ਹੌਲੀ ਇੱਕ ਇੱਕ ਕਰਕੇ ਤੇ ਜਿੱਥੇ ਕਿਤੇ ਪੰਜਾਬੀ ਦਾ ਹੱਕ ਹੁੰਦਾ, ਉਸ ਹੱਕ ਤੋਂ ਉਹਨੂੰ ਵਾਂਝਾ ਕੀਤਾ ਜਾਂਦਾ। ਜੇ ਤਾਂ ਕਿਤੇ ਨੌਕਰੀਆਂ ਦੇਣੀਆਂ ਤੇ ਦਿੱਲੀ ਤੋਂ ਜਿਹੜਾ ਸਟਾਫ ਵਿਹਲਾ ਹੋਇਆ ਉਹਨੂੰ ਲੱਖਾਂ ਰੁਪਏ ਦੀ ਜਿਹੜੀ ਪੇਮੈਂਟ ਦੇ ਅਗੇਂਸਟ ਕਿਸੇ ਨੂੰ ਪਬਲਿਕ ਰਿਲੇਸ਼ਨ ਦੇ ਵਿੱਚ, ਕਿਸੇ ਨੂੰ ਸੀਐਮ ਹਾਊਸ ਦੇ ਵਿੱਚ, ਕਿਸੇ ਨੂੰ ਕੋਈ ਯੂਨੀਵਰਸਿਟੀ ਦੇ ਵਿੱਚ ਲਿਆ ਕੇ ਹਰ ਤਰ੍ਹਾਂ ਦੇ ਨਾਲ ਜਿਹੜੇ ਸਾਡੇ ਪੰਜਾਬ ਦੇ ਲੋਕੀ ਆ ਉਹਨਾਂ ਦੇ ਜਿਹੜੇ ਹੱਕ ਆ ਉਹ ਖੋਹੇ ਜਾਂਦੇ। ਦੂਜਾ ਹੁੰਦਾ ਜਿਹੜੇ ਸਾਡੇ ਮਿਹਨਤ ਕਰਕੇ ਕੋਈ ਟੈਂਟ ਵਾਲਾ, ਕੋਈ ਸਾਊਂਡ ਵਾਲਾ, ਕੋਈ ਦੂਜਾ ਰੋਟੀ ਖਾਂਦਾ ਸੀ, ਉਹ ਵੀ ਸਿਸਟਮ ਇੱਦਾਂ ਦਾ ਬਣ ਗਿਆ ਕਿ ਸਾਰੇ ਪੈਕੇਜ ਬਣਾ ਕੇ ਦਿੱਲੀ ਦੀਆਂ ਕੰਪਨੀਆਂ ਆ ਜਾਂਦੀਆਂ। ਪਿੱਛੇ ਕਿਸੇ ਨੇ ਹਾਈਲਾਈਟ ਵੀ ਕੀਤਾ ਸੀ ਜਾ ਕੇ, ਕਿਤੇ ਰੈਲੀ ਹੋ ਰਹੀ ਸੀ ਆਪ ਦੀ ਜਲੰਧਰ, ਤੇ ਉਹਨੇ ਇੱਕ ਇੱਕ ਚੀਜ਼ ਉਹਨਾਂ ਨੂੰ ਪੁੱਛੀ ਸੀ ਕਿ ਮਜ਼ਦੂਰ ਕਿੱਥੋਂ ਆਉਂਦੇ, ਕਹਿੰਦਾ ਜੀ ਉਹ ਵੀ ਬਾਹਰੋਂ ਆਉਂਦੇ, ਵੀ ਜਿਹੜਾ ਸਾਡੇ ਲੋਕਾਂ ਦਾ ਹੱਕ ਆ। ਆਹ ਹੁਣ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਵੀ ਇਹੀ ਹੈ ਕਿ ਜਿਹੜੇ ਵੱਡੇ ਬਿਲਡਰ ਹੈ ਉਹ ਸਾਰੇ ਦਿੱਲੀ ਤੋਂ ਤੇ ਦੂਜੇ ਸ਼ਹਿਰਾਂ ਤੋਂ ਲਿਆ ਕੇ ਤੇ ਕਿਸਾਨਾਂ ਦੀਆਂ ਜ਼ਮੀਨਾਂ ਉਹਨਾਂ ਦੇ ਹਵਾਲੇ ਕਰਨ ਦਾ ਕੰਮ ਜਿਹੜਾ ਚੱਲਦਾ ਪਿਆ। ਇਸ ਪਾਸੇ ਵੀ ਸਾਡੇ ਪੰਜਾਬ ਦੇ ਲੋਕਾਂ ਦਾ ਹੱਕ ਮਾਰਿਆ ਜਾਂਦਾ। ਜਿਹੜੀਆਂ ਪੋਲੀਟੀਕਲ ਅਪਾਇੰਟਮੈਂਟ ਹੁੰਦੀਆਂ, ਆਹ ਪੋਲੂਸ਼ਨ ਬੋਰਡ ਦਾ ਚੇਅਰਮੈਨ ਲੱਗਿਆ ਕਿ ਰੇਰਾ ਦਾ ਚੇਅਰਮੈਨ ਲੱਗਿਆ ਸੀ, ਹੋਰ ਇਸ ਤਰ੍ਹਾਂ ਦੀਆਂ ਇੰਪੋਰਟੈਂਟ ਨਿਯੁਕਤੀਆਂ ਹੁੰਦੀਆਂ, ਉੱਥੇ ਵੀ ਦਿੱਲੀ ਤੋਂ ਆ ਕੇ ਬੰਦੇ ਜਿਹੜੇ ਆ ਇੱਥੇ ਆ ਕੇ ਲੱਗ ਜਾਂਦੇ ਆ। ਤੇ ਹੁਣ ਅਗਲਾ ਜਿਹੜਾ ਕਦਮ ਸਰਕਾਰ ਲੈ ਰਹੀ ਹੈ ਕਿ ਮੰਡੀ ਬੋਰਡ ਦੀਆਂ ਸੜਕਾਂ ਦਾ ਰਿਪੇਅਰ ਦਾ ਕੰਮ ਜਿਹੜਾ ਉਹ ਸ਼ੁਰੂ ਹੋਇਆ।
ਗਿਆਰਾਂ ਬਾਰਾਂ ਸੌ ਕਰੋੜ ਦੇ ਟੈਂਡਰ ਲੱਗਣੇ ਆ ਤੇ ਜਿਹੜੇ ਸਾਡੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਛੋਟੇ ਛੋਟੇ ਠੇਕੇਦਾਰ ਆ, ਉਹਨਾਂ ਨੂੰ ਵਿਚਾਰਿਆਂ ਨੂੰ ਇਸ ਗੱਲ ਦਾ ਬੜਾ ਜਿਹੜਾ ਵੱਡੀ ਰਾਹਤ ਹੁੰਦੀ ਹੈ ਕਿ ਚਲੋ ਇੱਕ ਅੱਧਾ ਠੇਕਾ ਉਹਨਾਂ ਨੂੰ ਲੋਕਲ ਜਿੱਥੇ ਬੈਠੇ ਹੁੰਦੇ ਆ ਉੱਥੇ ਸਥਾਨਕ ਪੱਧਰ ਤੇ ਮਿਲ ਜਾਂਦਾ ਤੇ ਆਪਣੀ ਮਿਹਨਤ ਦੇ ਨਾਲ ਉਹਨਾਂ ਦੀ ਰੋਟੀ ਰੋਜੀ ਚੱਲ ਜਾਂਦੀ। ਹੁਣ ਜਿਹੜਾ ਨਵਾਂ ਕੰਮ ਹੈ, ਆ ਕੱਲ੍ਹ ਠੇਕੇਦਾਰਾਂ ਨੇ ਵੀ ਪ੍ਰੈਸ ਕਾਨਫਰੰਸ ਕੀਤੀ ਹੈ, ਨਵਾਂ ਜਿਹੜਾ ਕੰਮ ਹੈ ਕਿ ਆਰਡਰ ਹੋ ਗਏ ਜਿਹੜੇ ਦਿੱਲੀ ਵਾਲਿਆਂ ਦੇ ਬੈਠੇ ਆ ਇੱਥੇ ਸੂਬੇਦਾਰ ਇੱਥੇ ਮਹਿਕਮਿਆਂ 'ਚ ਕਿ ਪੰਜਾਹ ਕਰੋੜ ਤੋਂ ਘੱਟ ਕਿਸੇ ਦਾ ਟੈਂਡਰ ਨਹੀਂ ਲੱਗੇਗਾ। ਵੀ ਭਾਵੇਂ ਸਾਰੇ ਜ਼ਿਲ੍ਹੇ ਦੇ ਕੰਮ ਇਕੱਠੇ ਕਰਨੇ ਪੈਣ ਤੇ ਭਾਵੇਂ ਉਸ ਤੋਂ ਵੀ ਨਾਲ ਅੱਗੇ ਦੂਰ ਜਾ ਕੇ ਕੰਮ ਜਿਹੜੇ ਇਕੱਠੇ ਕਰਨੇ ਪੈਣ, ਉਹ ਟੈਂਡਰ ਜਿਹੜਾ ਹੈਗਾ ਉਹ ਸਿਰਫ ਪੰਜਾਹ ਕਰੋੜ ਤੋਂ ਉੱਪਰ ਵਾਲੇ ਤੇ ਲੱਗੇਗਾ, ਜਿਹਦੇ 'ਚ ਮੇਰੇ ਖਿਆਲ ਸਾਡਾ ਤੇ ਸਾਡੇ ਛੋਟੇ ਠੇਕੇਦਾਰਾਂ ਦੇ 'ਚ ਇੱਕ ਵੀ ਵਿਚਾਰਾ ਉਸ ਕੈਟੇਗਰੀ 'ਚ ਨਹੀਂ ਰਹਿ ਜਾਂਦਾ ਜਿਹੜਾ ਉਹਦਾ ਠੇਕਾ ਪਾਲੂਗਾ। ਤੇ ਕੰਮ ਫਿਰ ਜਿਹੜੇ ਠੇਕੇਦਾਰ ਆਉਣੇ ਆ, ਬਾਹਰੋਂ ਠੇਕੇਦਾਰ ਆਉਣਗੇ, ਉਹਨਾਂ ਨਾਲ ਮੋਟੇ ਰੇਟ ਤੈਅ ਹੋ ਜਾਣਗੇ, ਵੱਧ ਰੇਟ ਤੇ ਉਹਨਾਂ ਨੂੰ ਟੈਂਡਰ ਦਿੱਤੇ ਜਾਣਗੇ ਤੇ ਕੰਮ ਉਹਨਾਂ ਨੇ ਫਿਰ ਗੁਲਾਮ ਬਣਾ ਕੇ ਜਿਹੜੇ ਸਾਡੇ ਪੰਜਾਬ ਦੇ ਮਿਹਨਤੀ ਠੇਕੇਦਾਰ ਆ ਇਹਨਾਂ ਦੇ ਕੋਲੋਂ ਕਰਾਉਣਾ ਤੇ ਇਹਨਾਂ ਨੂੰ ਜਿਹੜਾ ਲੇਬਰ ਰੇਟ ਦੇ ਕੇ ਤੇ ਇਹਨਾਂ ਕੋਲੋਂ ਕੰਮ ਕਰਾਉਣਗੇ ਤੇ ਆਪ ਉੱਥੇ ਦਫ਼ਤਰਾਂ 'ਚ ਬੈਠੇ ਜਿਹੜੇ ਸਾਰੇ ਆ ਉਹ ਮੋਟੀਆਂ ਜਿਹੜੀਆਂ ਉਹ ਕਮਾਈਆਂ ਕਰਨ। ਇਸ ਕਰਕੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਕਹਿੰਦਾ ਕਿ ਮਾੜਾ ਮੋਟਾ ਪੰਜਾਬ ਦੇ ਲੋਕਾਂ ਦੇ ਉੱਤੇ ਜਿਨ੍ਹਾਂ ਨੇ ਏਡੀ ਵੱਡੀ ਤੁਹਾਨੂੰ ਸ਼ਕਤੀ ਦਿੱਤੀ ਹੈ, ਇਹਦਾ ਕਾਰਨ ਤਾਂ ਦੱਸੋ ਕਿ ਕੀ ਸਾਡੇ ਜਿਹੜੇ ਪੰਜਾਬ ਦੇ ਠੇਕੇਦਾਰ ਇੰਨੇ ਸਾਲਾਂ ਤੋਂ ਸੜਕਾਂ ਬਣਾਉਂਦੇ ਆਏ ਆ, ਕੀ ਉਹਨਾਂ ਨੂੰ ਤਜਰਬਾ ਨਹੀਂ ਹੈ ਸੜਕਾਂ ਬਣਾਉਣ ਦਾ? ਪਾਰਟੀ ਤਾਂ ਬਣਾਈ ਆਮ ਆਦਮੀ ਪਾਰਟੀ, ਉਹਨੇ ਤਾਂ ਕਿਹਾ ਕਿ ਛੋਟੇ ਤੋਂ ਛੋਟੇ ਬੰਦੇ ਨੂੰ ਜਿਹੜਾ ਅਸੀਂ ਇਨਵੋਲਵ ਕਰਾਂਗੇ ਤੇ ਉਹਨੂੰ ਉਹਦੇ ਅਧਿਕਾਰ ਲੈ ਕੇ ਦਿਆਂਗੇ। ਤੇ ਹੁਣ ਜਿਹੜੇ ਚੰਗੇ ਭਲੇ ਕਾਰੋਬਾਰੀ ਆ ਪੰਜਾਬ ਦੇ, ਉਹਨਾਂ ਦਾ ਕੰਪੀਟੀਸ਼ਨ ਤੁਸੀਂ ਨੈਸ਼ਨਲ ਲੈਵਲ ਦੇ ਬੰਦਿਆਂ ਦੇ ਵਿੱਚ ਲਿਆ ਕੇ ਉਹਨਾਂ ਨੂੰ ਵੀ ਤੁਸੀਂ ਖਤਮ ਕਰੀ ਜਾ ਰਹੇ ਹੋ। ਇਹ ਜਿਹੜੀ ਪਾਲਿਸੀ ਹੈ ਇਸ ਸਰਕਾਰ ਦੀ ਕਿ ਸਾਡਾ ਪੈਸਾ ਜਿਹੜਾ ਹੈਗਾ ਇਹ ਸਾਰਾ ਕਿਸੇ ਤਰੀਕੇ ਵੀ ਲੱਗੇ, ਇਹ ਪੈਸਾ ਲੁੱਟ 'ਚ ਬਾਹਰ ਜਾਏ, ਵੱਡੀ ਕਰਪਸ਼ਨ ਹੈ ਇਹਦੇ ਪਿੱਛੇ। ਮੈਂ ਦੂਜਾ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਜੋ ਪੁਰਾਣਾ ਸਿਸਟਮ ਸੀ ਉਹਦੇ ਮੁਤਾਬਕ ਜਿਹੜੇ ਸਥਾਨਕ ਠੇਕੇਦਾਰ ਆ ਪੰਜਾਬ ਦੇ ਬਹੁਤ ਨੇ, ਹਜ਼ਾਰਾਂ ਦੀ ਗਿਣਤੀ 'ਚ ਨੇ, ਉਹਨਾਂ ਕਿੱਥੇ ਜਾਣਾ? ਇਹ ਤਾਂ ਅੱਖਾਂ 'ਚ ਘੱਟਾ ਪਾ ਕੇ ਚਲੇ ਜਾਣਗੇ, ਬਿੱਲ ਤੁਹਾਡੇ ਕੋਲ ਉੱਥੇ ਬੈਠਿਆਂ ਬੈਠਿਆਂ ਉਹਨਾਂ ਨੂੰ ਮਿਲ ਜਾਣੇ ਆ ਤੇ ਬਾਅਦ 'ਚ ਜਦੋਂ ਕਿਤੇ ਲੋੜ ਪੈਂਦੀ ਹੈ ਫਿਰ ਕੋਈ ਨੇੜੇ ਲੱਭਦਾ ਨਹੀਂ। ਇਸ ਕਰਕੇ ਇਹਨੂੰ ਇਹ ਕਿਉਂ ਹੋ ਰਿਹਾ ਇਹਦਾ ਜਨਤਾ ਨੂੰ ਸਪਸ਼ਟ ਵੀ ਕਰਨ ਔਰ ਇਹਨੂੰ ਕੈਂਸਲ ਕਰਕੇ ਇਹਨੂੰ ਉਸੇ ਤਰੀਕੇ ਜਿਵੇਂ ਪਹਿਲਾਂ ਇੱਕ ਇੱਕ ਸੜਕ ਦੇ ਛੋਟੇ ਛੋਟੇ ਕੰਮਾਂ ਦੇ ਠੇਕੇ ਹੁੰਦੇ ਸੀ ਉਸੇ ਤਰੀਕੇ ਕਰਨ, ਤਾਂ ਜੋ ਕੰਮ ਵੀ ਜਲਦੀ ਹੋਣਗੇ। ਇਹ ਸ਼ਰਤ ਹੈ ਕਿ ਉਹਨਾਂ ਨੇ ਵੀ ਆ ਕੇ ਫਿਰ ਇਹਨਾਂ ਠੇਕੇਦਾਰਾਂ ਨੂੰ ਕਹਿਣਾ, ਪਰ ਇਹਨਾਂ ਦੀ ਜਿਹੜੀ ਮਾੜੀ ਮੋਟੀ ਆਮਦਨ ਹੈ ਉਹ ਖਤਮ ਹੋ ਜਾਏਗੀ। ਇਸ ਕਰਕੇ ਇਹਦਾ ਵੀ ਮੈਂ ਸਰਕਾਰ ਤੋਂ ਜਵਾਬ ਪੁੱਛਦਾ, ਦੋਨੇ ਜਿਹੜੇ ਇਸ਼ੂ ਹੈ ਇਹਦੇ ਕਿਰਪਾ ਕਰਕੇ ਤੁਹਾਡੇ ਰਾਹੀਂ ਅਸੀਂ ਰੱਖ ਰਹੇ ਹਾਂ, ਆਸ ਕਰਦੇ ਹਾਂ ਕਿ ਸਰਕਾਰ ਇਹਦਾ ਜਵਾਬ ਦੇਗੀ।
ਹੋਰ ਕੋਈ ਵੀ ਸਵਾਲ ਕਿਸੇ ਦਾ?
ਸਰ, ਇੱਕ ਸੁਖਜਿੰਦਰ ਰੰਧਾਵਾ ਨੇ ਕਿਹਾ ਕਿ ਲਾਅ ਐਂਡ ਆਰਡਰ ਐਡਾ ਖਰਾਬ ਹੋ ਚੁੱਕਿਆ ਵੀ ਹੁਣ ਜੇਲ੍ਹਾਂ ਤੋਂ ਧਮਕੀਆਂ ਆਉਣ ਲੱਗੀ, ਉਹਨਾਂ ਦੇ ਅ, ਬੇਟੇ ਨੂੰ ਧਮਕੀ ਆਈ ਹੈ। ਸੋ ਕਿਸ ਤਰ੍ਹਾਂ ਦੇਖਦੇ ਹੋ ਕਾਨੂੰਨ ਵਿਵਸਥਾ ਨੂੰ ਪੰਜਾਬ 'ਚ?
ਮੇਰਾ ਖਿਆਲ ਹੈ ਕਿ ਹੁਣ ਲਾਅ ਐਂਡ ਆਰਡਰ ਤੇ ਤਾਂ ਕੋਈ ਸਾਨੂੰ ਕਿਤੇ ਨੂੰ ਬੋਲਣ ਦੀ ਲੋੜ ਨਹੀਂ ਹੈ, ਪਰ ਤੱਥ ਨੂੰ ਪ੍ਰਮਾਣ ਦੀ ਲੋੜ ਹੁੰਦੀ ਹੈ। ਪਹਿਲਾਂ ਤੇ ਦੱਸੋ ਵੀ ਕਿਤੇ ਕੋਈ ਬੰਦਾ, ਇਹ ਗੱਲ ਵੱਖਰੀ ਹੈ ਕਿ ਹੁਣ ਫਾਰਮਰ ਹੋਮ ਮਿਨਿਸਟਰ ਵੀ ਇਸ ਲੈਵਲ ਤੇ ਆ ਗਏ ਕਿ ਉਹਨਾਂ ਦੇ ਵੀ ਬੱਚਿਆਂ ਨੂੰ ਜਿਹੜੀ ਧਮਕੀ ਆਉਣ ਲੱਗੀ। ਕੋਈ ਬੰਦਾ ਮੈਨੂੰ ਦੱਸੋ ਵੀ ਜਿਹੜਾ ਸੇਫ ਹੈ। ਕੋਈ ਇੱਕ ਬੰਦਾ ਤਾਂ ਕੋਈ ਹੋਵੇ ਨਾ, ਕੋਈ ਇੱਕ ਕੈਟਾਗਰੀ ਪੰਜਾਬ ਤੋਂ। ਕੋਈ ਰਾਤ ਨੂੰ ਸੌਂ ਨਹੀਂ ਪਾ ਰਿਹਾ, ਫਿਰੌਤੀਆਂ ਜਿਹੜੀਆਂ ਉਹਦੀਆਂ ਕਾਲਾਂ ਆਉਂਦੀਆਂ ਤੇ ਲੋਕੀ ਜਿਹੜੇ ਆ ਕਈ ਅੰਦਰ ਖਾਤੇ ਵਿਚਾਰੇ ਸਮਝੌਤੇ ਕਰਕੇ ਆਪਣੇ ਦਿਨ ਕੱਢਦੇ ਪਏ ਆ, ਕਈਆਂ ਦਾ ਪੁਲਿਸ ਸਮਝੌਤਾ ਕਰਾ ਦਿੰਦੀ ਹੈ ਕਿ ਤੂੰ ਆਪਣਾ ਸਾਰ ਲੈ ਵੀ ਐਵੇਂ ਕਿਤੇ ਜਾਨ ਨਾ ਗਵਾ ਦੇ।
ਸਰ ਇੱਕ
ਦੂਸਰੀ ਜਿਹੜੀ ਵੱਡੀ ਗੱਲ ਹੈ, ਜਿਵੇਂ ਕਹੀ ਹੈ ਤੁਹਾਡੀ ਗੱਲ ਤੇ, ਕਿ ਅੱਜ ਸਿਚੁਏਸ਼ਨ ਇਹ ਹੋਈ ਪਈ ਹੈ ਕਿ ਆਇਡੈਂਟ ਇੱਕ ਤਾਂ ਹੁੰਦਾ ਨਾ ਕਿ ਜਿਹੜਾ ਕਸੂਰਵਾਰ ਉਹ ਆਇਡੈਂਟੀਫਾਈ ਨਹੀਂ ਹੁੰਦਾ। ਜਦ ਵੀ ਕੋਈ ਗੱਲ ਹੋ ਦਿੰਦੀ ਹੈ, ਕਹਿ ਦਿੰਦੇ ਆ ਕਿ ਆ ਫਲਾਨੇ ਗੈਂਗ ਦੇ ਗੁਰਗੇ ਗੁਰਗੇ ਆ, ਆ ਫਲਾਨੇ ਦੇ ਆ। ਜੇ ਇੱਕ ਐਡੇ ਸਟੇਟ ਤੋਂ ਇਹ ਇੰਨੇ ਨਹੀਂ ਕਾਬੂ ਹੁੰਦੇ ਤੇ ਸਟੇਟ ਕਿਵੇਂ ਚਲਾ ਲੈਣਗੇ? ਇੱਕ ਤਾਂ ਹੋਵੇ ਨਾ ਕਿ ਚਲੋ ਜਿਹੜਾ ਕਲਪਰੇਟ ਉਹ ਹਲੇ ਆਇਡੈਂਟੀਫਾਈ ਨਹੀਂ ਹੋ ਰਿਹਾ, ਐਕਸ਼ਨ ਕਿਹਦੇ ਲਿਆ ਜਾਵੇ, ਆਇਡੈਂਟੀਫਾਈ ਨੇ, ਫੇਰ ਉਹ ਤੋਂ ਬਾਅਦ ਫੇਰ ਇਹ ਗੱਲ ਚੱਲਦੀ ਹੈ। ਆਪ ਲੁਧਿਆਣੇ ਦੀ ਵੀ ਖਬਰ ਹੈ ਜਿਹੜੀ ਇੱਥੇ ਕੱਲ੍ਹ WhatsApp ਕਾਲ ਤੇ ਆਈ ਹੈ, ਕਿੰਨੀ ਰੈਂਸਮ ਮੰਗੀ ਹੈ। ਮਤਲਬ ਤੁਸੀਂ ਹਾਲ ਹੈ ਇੱਥੇ ਰਹਿਣ ਦਾ, ਤੁਸੀਂ ਕਮਾਓ, ਲੋਕ ਖਾਣ, ਬਿਨਾਂ ਕੁਛ ਕਰੇ ਖਾਣ, ਫਿਰ ਕਮਾਊਗਾ ਕੌਣ, ਫਿਰ ਇੱਥੇ ਰਹੂਗਾ ਕੌਣ? ਮੈਨੂੰ ਤਾਂ ਇਹਨਾਂ ਦੀ ਇਹ ਸਾਰੀ ਪਾਲਿਸੀ ਹੀ ਨਹੀਂ ਸਮਝ ਆ ਰਹੀ। ਅੱਜ ਤੱਕ ਸ਼੍ਰੀਮਾਨ ਅਰਵਿੰਦ ਕੇਜਰੀਵਾਲ ਜੀ ਨੇ ਲਾਅ ਐਂਡ ਆਰਡਰ ਤੇ ਇੱਕ ਅੱਖਰ ਨਹੀਂ ਬੋਲਿਆ, ਮੁੱਖ ਮੰਤਰੀ ਸਾਹਿਬ ਨੇ ਇੱਕ ਅੱਖਰ ਨਹੀਂ ਬੋਲਿਆ, ਪੁਲਿਸ ਦੇ ਮੁਖੀ ਨੇ ਇੱਕ ਅੱਖਰ ਨਹੀਂ ਬੋਲਿਆ। ਸਭ ਅੱਛਾ ਕਹੀ ਜਾਂਦੇ ਆ। ਜੇ ਇੰਨਾ ਕੁਝ ਹੋਣ ਤੋਂ ਬਾਅਦ ਵੀ ਸਭ ਅੱਛਾ ਹੈ, ਫਿਰ ਤਾਂ ਗੁਰਦਾਸ ਮਾਨ ਦਾ ਗਾਣਾ ਹੀ ਆ ਕਿ ਕੀ ਬਣੂ ਦੁਨੀਆ ਦਾ, ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ, ਇਦੂੰ ਬਿਨਾਂ ਹੋਰ ਕੋਈ ਚਾਰਾ ਨਹੀਂ ਹੈ।
ਅੱਛਾ ਸਰ, ਇੱਕ ਬੇਅਦਬੀਆਂ ਨੂੰ ਲੈ ਕੇ ਜਿਹੜਾ ਉਹ ਅ, ਬਿੱਲ ਵਿਚਾਰਿਆ ਜਾ ਰਿਹਾ, ਕਮੇਟੀ ਵੀ ਸਪੈਸ਼ਲ ਬਣਾਈ ਗਈ ਹੈ, ਸੋ ਸਲਾਹਾਂ ਲਈ ਜਾ ਰਹੀਆਂ, ਲੋਕਾਂ ਤੋਂ WhatsApp ਤੇ ਸੁਨੇਹੇ ਮੰਗੇ ਜਾ ਰਹੇ ਆ। ਸੋ ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਦੋ ਵਾਰ ਪਹਿਲਾਂ ਵੀ ਬਿੱਲ ਅ, ਬਣ ਚੁੱਕੇ ਨੇ, ਰੱਦ ਹੋ ਚੁੱਕੇ।
ਦੇਖੋ, ਇਲ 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 ਕਨਸੀਵਡ ਬੇਬੀ ਹੈ, ਇਹ ਕਾਨੂੰਨ ਇਹ ਬਣਾ ਨਹੀਂ ਸਕਦੇ। ਜੇ ਸਟੇਟ ਕੋਈ ਕਾਨੂੰਨ ਬਣਾਵੇ ਜਿਹਦੇ ਨਾਲ ਪੈਰਲਲ ਉਸੇ ਪੁਆਇੰਟ ਤੇ ਗਵਰਨਮੈਂਟ ਸੈਂਟਰ ਲਾਅ ਹੋਵੇ, ਕਾਨੂੰਨ ਇਹ ਕਹਿੰਦਾ ਕਿ centre law will prevail, not the state law will prevail. State law ਸਿਰਫ ਉੱਥੇ ਪ੍ਰਵੇਲ ਕਰਦਾ ਹੈ ਜਿੱਥੇ ਸੈਂਟਰ ਤੇ ਸਟੇਟ ਦੀ ਕੋਈ ਕਨਫਲਿਕਟ ਨਾ ਹੋਵੇ। ਚਾਹੀਦਾ ਤਾਂ ਇਹ ਸੀਗਾ ਕਿ ਬਾਦਲ ਸਾਹਿਬ ਵੇਲੇ ਵੀ, ਬਾਅਦ ਚ ਕੈਪਟਨ ਅਮਰਿੰਦਰ ਸਿੰਘ ਵੇਲੇ ਵੀ, ਐਗਜ਼ਿਸਟਿੰਗ ਇੰਡੀਅਨ ਪੀਨਲ ਕੋਡ ਵਿੱਚ ਉਸ ਵੇਲੇ ਸੀ ਜਿਹੜਾ ਹੁਣ ਬੀਐਨਐਸ ਬਣ ਗਿਆ, ਉਹਦੇ ਵਿੱਚ ਅਮੈਂਡਮੈਂਟ ਮੰਗੀ ਸੀ ਜਿਹੜੀ ਅਮੈਂਡਮੈਂਟ ਕਰਨ ਦੀ ਲੋੜ ਸੀ। ਦੂਸਰੀ ਗੱਲ, ਮੈਂ ਬਤੌਰ ਅਕਾਲੀ, ਬਤੌਰ ਸਿੱਖ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਮੀਡੀਆ ਰਾਹੀਂ ਇਹ ਕਮੇਟੀ ਨੂੰ ਵੀ ਕਿ ਜਿੰਨੇ ਮਰਜ਼ੀ ਤੁਸੀਂ ਕਾਨੂੰਨ ਬਣਾ ਲਓ, ਗ੍ਰੰਥ ਹੋਰ ਚੀਜ਼ ਹੁੰਦੀ ਆ, ਗੁਰੂ ਹੋਰ ਚੀਜ਼ ਹੁੰਦਾ। ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਦਾ ਦਰਜਾ ਮਿਲ ਚੁੱਕਾ ਐਂਡ ਸੁਪਰੀਮ ਕੋਰਟ the judgement ਹੈ ਫੁੱਲ ਕਿ Guru Granth Sahib is a living Guru.
ਜੁਰਿਸਟਿਕ।
ਉਹਨਾਂ ਤੇ ਦਾਵਾ ਹੋ ਵੀ ਸਕਦਾ, ਉਹਨਾਂ ਦੇ ਕੀਤਾ ਵੀ ਜਾ ਸਕਦਾ, ਜੂਰਿਸਟਿਕ ਪਰਸਨ ਨੇ। ਉਹਨਾਂ ਨੂੰ ਦੂਸਰੇ ਗ੍ਰੰਥਾਂ ਦੇ ਪੈਰਲਲ ਰੱਖ ਕੇ ਤੁਸੀਂ ਕੋਈ ਕਾਨੂੰਨ ਨਹੀਂ ਬਣਾ ਸਕਦੇ। ਗੁਰੂ ਗ੍ਰੰਥ ਸਾਹਿਬ ਇੱਕ ਵਾਹਦ ਇੱਕ ਗ੍ਰੰਥ ਹੈ ਜਿਹਨੂੰ ਗੁਰਿਆਈ ਦੀ ਥਾਂ ਦਿੱਤੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ। ਸੋ ਇਹ ਸਾਰੀ ਪੋਲੀਟੀਕਲ ਐਕਸਰਸਾਈਜ਼ ਹੈ ਐਂਡ ਮੈਂ ਸਮਝਦਾ ਕਿ ਇਹਨਾਂ ਨੇ ਜਿਹੜੇ ਉਹ ਸਿਲੈਕਟ ਕਮੇਟੀ 'ਚ ਬਣਾਏ, ਕਿੰਨੇ ਕੁ ਲਰਨਡ ਨੇ, ਕਿੰਨੀ ਕੁ ਕਮਿਟ ਵਾਲੇ ਕਮਿਟਮੈਂਟ ਵਾਲੇ ਨੇ ਬੰਦੇ, ਦੱਸਣ ਤਾਂ ਸਹੀ ਨਾ। ਆ ਸਰਦਾਰ ਮਨਪ੍ਰੀਤ ਸਿੰਘ ਵਾਲੀ ਸਾਡੇ ਲੁਧਿਆਣੇ ਵਾਲੇ, ਇਹ ਤਾਂ ਜਥੇਦਾਰ ਅਪੁਆਇੰਟ ਕਰਾਉਣ ਲਈ ਕਾਂਗਰਸ ਸਰਕਾਰ ਨੂੰ ਕਹੀ ਜਾਂਦੇ ਸੀ, ਉਹ ਕਾਨੂੰਨ ਬਣਾਉਣ 'ਚ ਕੋਈ ਇਹ ਸਹਾਇ ਹੋਣਗੇ? ਪਹਿਲਾਂ ਤਾਂ ਇਹ ਗਵਰਨਮੈਂਟ ਦੀ ਨੀਅਤ ਜੇ ਸਾਫ਼ ਹੋਵੇ ਨਾ, ਜਿੰਨੀਆਂ ਬੇਅਦਬੀਆਂ ਇਹਨਾਂ ਵੇਲੇ ਹੋਈਆਂ ਨੇ, ਰੋਪੜ ਵਾਲੀ, ਸੁਲਤਾਨਪੁਰ ਲੋਧੀ ਵਾਲੀ, ਥਾਂ ਥਾਂ ਤੇ ਬੇਅਦਬੀਆਂ ਹੋਈਆਂ ਨੇ, ਇੱਕ ਬੇਅਦਬੀ ਦੇ ਵਿੱਚ ਵੀ ਇਹਨਾਂ ਨੇ ਕੋਈ ਗੱਲ ਨਤੀਜੇ ਨਹੀਂ ਲਾਈ। ਰੋਪੜ ਵਾਲੀ 'ਚ ਬੰਦਾ ਡਿਊਟੀ ਤੋਂ ਆ ਕੇ ਘਰ ਕੱਪੜੇ ਬਦਲ ਕੇ ਸਣੇ ਜੁੱਤੀਆਂ ਜਾ ਕੇ ਗੁਰਦੁਆਰੇ ਸਾਹਿਬ ਬੇਅਦਬੀ ਕਰਕੇ ਜਾਂਦਾ, ਉਹ ਫੜਿਆ ਜਾਂਦਾ, ਮਾਨਸਾ ਜੇਲ੍ਹ ਭੇਜਿਆ ਜਾਂਦਾ, ਮਾਰਿਆ ਜਾਂਦਾ। ਅੱਜ ਤੱਕ ਦੱਸਿਆ ਹੀ ਨਹੀਂ ਉਹ ਕੌਣ ਸੀ, ਉਹਦੇ ਮਗਰ ਸ਼ਕਤੀ ਕੌਣ ਸੀ। ਸੁਲਤਾਨਪੁਰ ਲੋਧੀ ਅਖੰਡ ਪਾਠ ਸਾਹਿਬ ਖੰਡਨ ਹੋਇਆ, ਗੋਲੀਆਂ ਚੱਲੀਆਂ, ਉੱਥੇ ਪਰਚਾ ਕੋਈ ਨਹੀਂ। ਸੋ ਇਹ ਸਰਕਾਰ ਜਿੱਥੇ ਨੀਅਤ ਨਾ ਠੀਕ ਹੋਵੇ, ਉੱਥੇ ਨੀਤੀ ਕਦੇ ਵੀ ਨਹੀਂ ਠੀਕ ਹੋਣੀ।
ਸਰ, ਇੱਕ ਸ਼੍ਰੋਮਣੀ ਅਕਾਲੀ ਦਲ ਵੱਲੋਂ ਅਹ, ਜਿਹੜਾ ਮਨਪ੍ਰੀਤ ਅਯਾਲੀ ਉੱਪਰ ਐਲੀਗੇਸ਼ਨਸ ਲਗਾਏ ਗਏ ਨੇ for irregularities and for not standing against the land pooling policy. ਉਧਰੋਂ ਅਯਾਲੀ ਵੱਲੋਂ ਇਹ ਕਿਹਾ ਗਿਆ ਹੈ ਕਿ ਮੈਂ ਰੈਗੂਲਰਲੀ ਅਪੋਜ਼ ਕਰ ਰਿਹਾ ਤੇ ਮੇਰਾ ਡੇਢ ਸੌ ਏਕੜ ਵੀ ਇਸ ਪਾਲਿਸੀ ਦੇ ਅੰਡਰ ਆ ਰਿਹਾ ਹੈਗਾ।
ਦੇਖੋ, ਸਰਦਾਰ ਮਨਪ੍ਰੀਤ ਸਿੰਘ ਇਆਲੀ ਨੂੰ ਇਹ ਗੱਲ ਨਹੀਂ ਸੀ ਕਹਿਣੀ ਚਾਹੀਦੀ, ਕਿਉਂਕਿ ਸਰਦਾਰ ਮਨਪ੍ਰੀਤ ਸਿੰਘ ਇਆਲੀ ਆਲਰੇਡੀ ਇਸ ਸਰਕਾਰ ਤੋਂ ਬੜੀ ਵੱਡੀ ਫੇਵਰ ਲੈ ਚੁੱਕਾ। ਜਿਹੜੀ ਅਵੰਤਾ ਕਾਲੋਨੀ ਬਣਾਈ ਹੈ, ਗਏ ਹੋ ਤੁਸੀਂ ਉੱਥੇ? ਨਹਿਰ ਦੇ ਨਾਲ ਸਰਕਾਰ ਨੇ ਸਪੈਸ਼ਲ ਪਰਮਿਸ਼ਨ ਦੇ ਕੇ ਗਵਰਨਮੈਂਟ ਪ੍ਰਾਪਰਟੀ ਤੇ ਉਹਨੂੰ ਆਪਣੀ ਰੋਡ ਬਣਾਉਣ ਦੀ ਇਜਾਜ਼ਤ ਦਿੱਤੀ ਹੈ। ਦੂਸਰੀ ਗੱਲ, ਸਰਦਾਰ ਮਨ